ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ ਜੀ? ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਕਬੂਤਰਾਂ ਦਾ ਸਮਾਨ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਹੁੰਦਾ, ਕਬੂਤਰਾਂ ਦੀ ਮੈਡੀਸਿਨ ਹਰ ਇੱਕ ਤਰ੍ਹਾਂ ਦੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਜਾਨਵਰ ਨੂੰ। ਤੇ ਅੱਜ ਬਾਈ ਜੀ ਲੈ ਕੇ ਆਏ ਆਪਾਂ, ਜਿਵੇਂ ਤੁਹਾਨੂੰ ਹੁਣ ਪਤਾ ਹੀ ਹੈ ਜੀ, ਬੱਚੇ ਬੱਚਿਆਂ ਦੀ ਰੁੱਤ ਚੱਲਦੀ ਆ ਬੱਚੇ ਪਲਾਉਣ ਵਾਲੀ। ਤੇ ਬੱਚੇ ਪਲਾਉਣ ਦਾ ਬਾਈ ਜੀ ਹੁਣ ਤੁਹਾਨੂੰ ਪਤਾ ਇੱਕ ਕਈ ਵਾਰ ਨਾ ਇੱਕ ਬੱਚਾ ਵੱਡਾ ਰਹਿ ਜਾਂਦਾ, ਇੱਕ ਬੱਚਾ ਛੋਟਾ ਰਹਿ ਜਾਂਦਾ। ਇਹ ਉਹਦੇ ਲਈ ਆਪਾਂ ਅੱਜ ਮੈਡੀਸਿਨ ਲੈ ਕੇ ਆਏ ਹਾਂ। ਤੇ ਬਾਈ ਜੀ ਜਿਵੇਂ ਇੱਕ ਬੱਚਾ ਵੱਡਾ ਹੋ ਜਾਂਦਾ, ਇੱਕ ਛੋਟਾ ਰਹਿ ਜਾਂਦਾ, ਉਹਨੂੰ ਬਰਾਬਰ ਕਰਨ ਲਈ ਵੀ ਆਪਾਂ ਕਿਵੇਂ ਪੂਰਾ ਕਰ ਸਕਦੇ ਹਾਂ, ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਜੀ ਸਾਰੇ ਕਬੂਤਰਾਂ ਨੂੰ ਹੀ ਆਪਾਂ ਪਾ ਸਕਦੇ ਹਾਂ ਹੀਮੋਫੋਰਟ। ਇਹ ਆਮ ਬਾਈ ਜੀ ਮਿਲ ਜਾਂਦਾ ਮੈਡੀਕਲ ਸਟੋਰ ਤੋਂ, ਕਿਤੋਂ ਵੀ ਲੈ ਲਓ, ਸੌ ਡੇਢ ਸੌ ਰੁਪਏ ਸੀਸੀ ਆ ਸਾਰੀ ਇਹ, ਡੇਢ ਸੌ ਰੁਪਏ ਦੀ। ਤੇ ਹੀਮੋਫੋਰਟ ਆ ਟਾਰਕ ਕੰਪਨੀ ਦਾ ਬਾਈ, ਇਹੀ ਸੇਮ ਲੈਣਾ ਆਪਾਂ ਨੇ, ਠੀਕ ਆ ਜੀ। ਇਹ ਲੀਟਰ ਪਾਣੀ ਦੇ ਵਿੱਚ ਬਾਈ ਜੀ ਪੰਜ ਐਮ ਐਲ ਪਾਉਣਾ, ਇੱਕ ਲੀਟਰ ਪਾਣੀ ਲੈਣਾ, ਉਹਦੇ ਵਿੱਚ ਪੰਜ ਐਮ ਐਲ ਇਹ ਦਵਾਈ ਪਾ ਦੇਣੀ ਆ। ਤੇ ਨਾਲ ਇਹਦੇ ਬਾਈ ਜੀ ਤੁਸੀਂ ਵਰਤਣਾ ਚੈਂਪੀਅਨ। ਇਹ ਤੁਹਾਨੂੰ ਪਤਾ ਹੀ ਹੈ, ਆਪਣਾ ਪ੍ਰੋਡਕਟ ਪਹਿਲਾਂ ਵੀ ਚੱਲ ਰਿਹਾ, ਚੈਂਪੀਅਨ ਲਿਕੁਇਡ ਦੇ ਨਾਂ ਤੇ ਆ। ਇਹ ਦੋਨੇ ਬਾਈ ਜੀ ਪ੍ਰੋਡਕਟ, ਦੋਨਾਂ ਦਾ ਪੰਜ ਪੰਜ ਐਮ ਐਲ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ, ਠੀਕ ਆ ਜੀ, ਬੱਚਿਆਂ ਵੱਡੇ ਕਬੂਤਰਾਂ ਨੂੰ ਪਾ ਸਕਦੇ ਹਾਂ ਪਾਣੀ ਦੇ ਵਿੱਚ। ਜਿਹੜਾ ਬੱਚਾ ਆਪਣਾ ਛੋਟਾ ਰਹਿੰਦਾ, ਉਹਨੂੰ ਬਾਈ ਜੀ ਇਹਦਾ ਪਾਣੀ ਦਸ ਐਮ ਐਲ ਭਰ ਕੇ ਤੁਸੀਂ ਸਵੇਰੇ ਦਸ ਐਮ ਐਲ, ਸ਼ਾਮ ਨੂੰ ਦਵਾਈ ਵਾਲਾ ਪਾਣੀ ਦੇ ਸਕਦੇ ਹੋ। ਤੇ ਤੁਹਾਨੂੰ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਪਤਾ ਲੱਗ ਜੂਗਾ ਕਿੰਨਾ ਬੈਸਟ ਰਿਜ਼ਲਟ ਆ, ਠੀਕ ਆ ਜੀ। ਤੇ ਬਾਕੀ ਆਪਾਂ ਜਿਵੇਂ ਵੱਡੇ ਕਬੂਤਰ ਆਪਣੇ ਆਂਡੇ ਧਰਨੋਂ ਹਟ ਜਾਂਦੇ ਆ, ਉਹਨਾਂ ਲਈ ਵੀ ਹੀਮੋਫੋਰਟ ਬਹੁਤ ਵਧੀਆ ਚੀਜ਼ ਆ। ਜਿਵੇਂ ਨਵੀਆਂ ਕਬੂਤਰੀ ਆਂਡੇ ਨਹੀਂ ਧਰਦੀ ਹੈਗੀ ਆ, ਉਹਨਾਂ ਨੂੰ ਲਗਾਤਾਰ ਪੰਦਰਾਂ ਦਿਨ ਪਾਓ ਪਾਣੀ ਦੇ ਵਿੱਚ, ਠੀਕ ਆ ਜੀ, ਤੇ ਫਿਰ ਤੁਸੀਂ ਰਿਜ਼ਲਟ ਦੇਖਿਓ, ਬਹੁਤ ਬੈਸਟ ਰਿਜ਼ਲਟ ਆ। ਖੂਨ ਦੀ ਕਮੀ ਪੂਰੀ ਕਰਦਾ ਬਾਈ ਇਹ, ਮਲਟੀ ਵਿਟਾਮਿਨ ਇਹਦੇ ਵਿੱਚ ਸਾਰਾ ਕੁਝ, ਠੀਕ ਆ, ਤੇ ਹਰ ਇੱਕ ਤਰ੍ਹਾਂ ਦੀ ਬਿਮਾਰੀ ਨੂੰ ਯਾਨੀ ਕੰਟਰੋਲ ਕਰਦਾ ਦੋਨੇ ਚੀਜ਼ਾਂ ਰਲਾ ਕੇ। ਤੇ ਜਿਹੜਾ ਬੱਚੇ ਛੋਟੇ ਰਹਿੰਦੇ ਉਹਨਾਂ ਨੂੰ ਜ਼ਰੂਰ ਵਰਤ ਕੇ ਦੇਖਿਓ ਇੱਕ ਵਾਰ। ਬਾਕੀ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ ਜ਼ਰੂਰ ਦੱਸਿਆ ਕਰੋ। ਤੇ ਇੱਕ ਗੱਲ ਹੋਰ, ਹੁਣ ਆਪਾਂ ਸਰਦੀਆਂ ਦੇ ਵਿੱਚ ਹਰ ਇੱਕ ਇੱਕ ਦੋ ਦਿਨ ਛੱਡ ਕੇ ਵੀਡੀਓ ਪਾਇਆ ਕਰਾਂਗੇ, ਤੇ ਸਾਨੂੰ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਵਿਸ਼ੇ ਤੇ ਵੀਡੀਓ ਪਾਈਏ, ਕਿਹੜੀ ਬਿਮਾਰੀ ਤੇ ਪਾਈਏ। ਤੇ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਹੱਲ ਹੈਗਾ, ਜ਼ਰੂਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਠੀਕ ਆ ਜੀ। ਤੇ ਇੱਕ ਵੀਡੀਓ ਹੁਣ ਤੁਸੀਂ ਅਸੀਂ ਅਗਲੇ ਇਹ ਵੀਡੀਓ ਦੇ ਨਾਲ ਐਡ ਕਰਾਂਗੇ ਸਤਰੀਆ ਦੇ ਕੱਪੜੇ ਵਾਲੀ। ਆਪਾਂ ਸਤਰੀਆ ਦਾ ਕੱਪੜੇ ਦਾ ਵੀ ਕੰਮ ਸ਼ੁਰੂ ਕਰਿਆ। ਬਾਕੀ ਤੁਹਾਨੂੰ ਪਤਾ ਆਪਣਾ ਹਰ ਇੱਕ ਤਰ੍ਹਾਂ ਦੀ ਅਸੈਸਰੀ ਕਬੂਤਰਾਂ ਦੀ ਆਪਣੇ ਕੋਲ ਹੈਗੀ ਆ। ਤੇ ਕਿਸੇ ਵੀਰ ਭਰਾ ਨੂੰ ਕੋਈ ਡਰਿੰਕਰ, ਕੋਈ ਡੋਲੀਆਂ ਦੇ ਲਾਉਣ ਵਾਲੀ ਟਰੇ ਆ, ਜਾਂ ਡਰਿੰਕਰ ਹੋ ਗਏ, ਜਾਂ ਨੈਸਟ ਬਾਲ ਜਿਹੜੇ ਆਪਾਂ ਆਂਡੇ ਧਰਾਉਣ ਵਾਲੇ ਹੁੰਦੇ ਆ, ਕੋਈ ਵੀ ਤਰ੍ਹਾਂ ਦੀ ਅਸੈਸਰੀ ਚਾਹੀਦੀ ਆ, ਰਿੰਗਾ ਹੋ ਗਈਆਂ ਕਬੂਤਰਾਂ ਦੇ ਪੈਰਾਂ 'ਚ ਪਾਉਣ ਵਾਲੀ ਆ, ਜਾਂ ਲੇਜ਼ਰ ਰਿੰਗ ਹੋ ਗਈ, ਹਰ ਇੱਕ ਤਰ੍ਹਾਂ ਦੀ ਅਸੈਸਰੀ ਆਪਣੇ ਕੋਲ ਅਵੇਲੇਬਲ ਆ। ਤਾਂ ਸਾਡਾ ਨੰਬਰ ਆ ਜੀ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆ ਆਪਣਾ।
ਜਦ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਹੋ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ, ਠੀਕ ਆ ਜੀ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ, ਤੇ ਵੀਡੀਓ ਆਪਣੇ ਜਿਹੜੀ ਮੈਡੀਸਨ ਪਾਈ ਆ ਵਰਤ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਰਿਜ਼ਲਟ ਮਿਲਿਆ, ਠੀਕ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਦੇ ਘਰ ਪਰਿਵਾਰ ਠੀਕ ਠਾਕ ਜੀ? ਬਾਈ ਜੀ, ਆਪਾਂ ਸਤਰੀਆ ਦਾ ਕੱਪੜੇ ਦਾ ਕੰਮ ਤਿਆਰ ਸ਼ੁਰੂ ਕਰਿਆ ਤੇ ਕਿਸੇ ਵੀਰ ਭਰਾ ਨੂੰ ਕੋਈ ਵੀ ਕੱਪੜਾ ਚਾਹੀਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਚਾਹੀਦਾ ਤਾਂ ਬਾਈ ਜੀ ਮੇਰਾ ਨੰਬਰ ਆ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆਪਣਾ WhatsApp, ਇਹ 'ਤੇ ਸਾਨੂੰ ਸਕਰੀਨਸ਼ਾਟ ਲੈ ਕੇ ਫੋਟੋ ਪਾ ਦਿਓ ਤੇ ਤਿੰਨ ਦਿਨਾਂ ਦੇ ਵਿੱਚ ਵਿੱਚ ਬਾਈ ਤੁਹਾਡਾ ਕੱਪੜਾ ਤੁਹਾਨੂੰ ਤਿਆਰ ਮਿਲ ਜਾਊਗਾ। ਆ ਵੀ ਕੱਪੜਾ ਤਿਆਰ ਕਰਵਾਇਆ ਭਰਾ ਆਪਣਾ ਇਟਲੀ ਤੋਂ ਆ, ਬਾਹਰ ਜਾਣਾ ਇਟਲੀ ਇਹ ਕੱਪੜਾ ਜੀ ਝੱਲਰ ਵਾਲਾ। ਕੋਈ ਵੀ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੱਪੜਾ ਤਿਆਰ ਕਰਵਾਉਣਾ ਤਾਂ ਸਾਡੇ ਨਾਲ ਸੰਪਰਕ ਕਰੋ ਤੇ ਡਿਲੀਵਰੀ ਅਸੀਂ ਬਾਈ ਹਰ ਇੱਕ ਜਗ੍ਹਾ ਤੇ ਕਰਦੇ ਹਾਂ, ਇੰਡੀਆ ਹੋਵੇ ਜਾਂ ਬਾਹਰ ਹੋਵੇ, ਠੀਕ ਆ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।